ਨਵਾਂ ਆਫਰ 3 ਅਗਸਤ ਤੱਕ ਸ਼ਾਮ ਨੂੰ 7:30 ਵਜੇ ਤੱਕ ਇੱਕ ਸੇਲ ਐਕਸਟੈਂਡ ਕਰਤੀ ਹੈ। ਆਫਰ ਲਗਾਉਣ ਜਾ ਰਹੇ ਹਾਂ। ਆਹ ਦੇਖੋ ਕੁੜਤਾ ਪਜਾਮਾ, ਕੈਡਨੀ, ਸੀਆਰਾਮ, ਰੇਮੰਡ, ਸਾਰੇ ਬ੍ਰਾਂਡ ਤੁਹਾਨੂੰ ਮਿਲਣਗੇ, ਜਿਹੜਾ ਮਰਜ਼ੀ ਬ੍ਰਾਂਡ ਲਓ। ਆ ਦੇਖੋ ਕੈਡਨੀ ਦੇ ਬ੍ਰਾਂਡ ਹੈ, ਸੀਆਰਾਮ ਦਾ ਬ੍ਰਾਂਡ ਹੈ ਕੈਡਨੀ।
ਸੀਆਰਐਮ।
ਤੁਸੀਂ ਚੈੱਕ ਕਰੋ, ਹਰ ਕੰਪਨੀ ਦਾ ਮਾਲ ਤੁਹਾਨੂੰ ਇੱਥੇ ਮਿਲੂਗਾ। ਜਿਹੜਾ ਮਰਜ਼ੀ ਇੱਕ ਕੁੜਤਾ ਪਜਾਮਾ ਲਓ, ਉਹਦੇ ਨਾਲ ਇੱਕ ਕੁੜਤਾ ਪਜਾਮਾ ਸਾਡੇ ਕਲਰ ਲੈ ਲਓ ਚਾਹੇ ਵਾਈਟ ਲੈ ਲਓ। ਆਹ ਵਾਲਾ ਕੁੜਤਾ ਪਜਾਮਾ ਜਿਹਦੇ ਤੇ ਕੀ ਆਹ ਸਟਿੱਕਰ ਲੱਗਿਆ, ਬ੍ਰਾਂਡ ਲੱਗਿਆ, ਇਹ ਵਾਲਾ ਕੁੜਤਾ ਪਜਾਮਾ ਤੁਹਾਨੂੰ ਫ੍ਰੀ ਮਿਲੂਗਾ ਇਹ ਸੰਡੇ ਤੱਕ।
ਮਤਲਬ ਇੱਕ ਕੁੜਤਾ ਪਜਾਮਾ ਲੈ ਜਾਓ, ਦੂਜਾ ਫ੍ਰੀ। ਆਹ ਤਾਂ ਧਾਂਕਾ ਤੁਸੀਂ ਲਾਤੀਆਂ, ਆਹ ਲਾਈ ਧਾਂਕ, ਇਹਦਾ ਵੀ ਦੱਸੋ ਨਾ ਕੀ ਕਰਨਾ।
ਇਹ ਇੱਕ ਆਫਰ ਹੋਰ ਦਿੱਤੀ ਹੈ ਤਗੜ ਸਾਹਿਬ ਜੀ, ਇਹ ਲੈਣੇ ਹੈ ਜੇ ਤੁਸੀਂ ਫ੍ਰੀ ਲੈਣਾ, ਉਸ ਕਿਸੇ ਵੀ ਕੁੜਤੇ ਪਜਾਮੇ ਨਾਲ ਇਹ ਵਾਲੇ ਦੋ ਕੁੜਤੇ ਪਜਾਮੇ ਫ੍ਰੀ।
ਦੇਖੋ, ਆਹ ਤਾਂ ਬਹੁਤ ਵੱਡਾ ਫਾਇਦਾ। Uncle Om, Moga Road, Baghapurana ਆ ਜਾਓ, ਜਿਹੜਾ ਮਰਜ਼ੀ ਕੁੜਤਾ ਪਜਾਮਾ ਖਰੀਦੋ, ਇੱਕ ਕੁੜਤੇ ਪਜਾਮੇ ਦੇ ਨਾਲ ਦੋ ਕੁੜਤੇ ਪਜਾਮੇ ਫ੍ਰੀ ਲੈ ਜਾਓ।
ਭਾਜੀ ਆਹ ਦੇਖੋ ਸ਼ਰਟਾਂ ਦੇ ਡਿਜ਼ਾਈਨ ਦੇਖੋ ਤੁਸੀਂ, ਕਿੰਨੀਆਂ ਸ਼ਰਟਾਂ ਪਈਆਂ। ਇੱਕ ਸ਼ਰਟ ਨਾਲ ਇੱਕ ਸ਼ਰਟ ਫ੍ਰੀ ਹੈ ਜੀ, ਜਿਹੜੀ ਮਰਜ਼ੀ ਸ਼ਰਟ ਲਓ, ਜਿੰਨੀ ਵੀ ਸ਼ਰਟ ਤੁਸੀਂ ਲਓਗੇ ਇੱਕ ਸ਼ਰਟ ਨਾਲ ਇੱਕ ਸ਼ਰਟ ਫ੍ਰੀ ਮਿਲੂਗੀ, ਇੱਕ ਪੈਂਟ ਨਾਲ ਇੱਕ ਪੈਂਟ ਫ੍ਰੀ ਮਿਲੂਗੀ। ਤੁਸੀਂ ਪੈਂਟ ਮੀਨਸ ਪੈਂਟ ਦਾ ਕੱਪੜਾ, ਸ਼ਰਟ ਦਾ ਕੱਪੜਾ, ਸ਼ਰਟ ਦਾ ਕੱਪੜਾ ਜੇ ਤੁਸੀਂ ਇੱਕ ਸ਼ਰਟ ਆਹ ਲੈਂਦੇ ਹੋ, ਸ਼ਰਟ ਦਾ ਕੱਪੜਾ ਲੈਂਦੇ ਹੋ ਤੇ ਉਹਦੇ ਨਾਲ ਤੁਸੀਂ ਆਹ ਵਾਲਾ ਸ਼ਰਟ ਦਾ ਕੱਪੜਾ ਫ੍ਰੀ ਲੈ ਸਕਦੇ ਹੋ।
ਹੂੰ
ਕੋਈ ਵੀ ਕਲਰ, ਕੋਈ ਵੀ ਡਿਜ਼ਾਈਨ। ਸਾਡੇ ਸ਼ਹਿਰ ਦੇ ਨੇੜੇ ਤੇੜੇ ਜਿਹੜੇ ਸ਼ਹਿਰ ਹੈ ਉੱਥੇ ਕੋਟ ਪੈਂਟ ਕੁੜਤੇ ਪਜਾਮਿਆਂ ਦੇ ਵਿੱਚ ਬਹੁਤ ਵੱਡੀ ਲੁੱਟ ਹੁੰਦੀ ਹੈ, ਉਹ ਅਸੀਂ 3-4 ਸਾਲਾਂ ਤੋਂ ਬਹੁਤ ਘਟਾਤੀ ਹੈ।
ਹੂੰ
ਸਾਡੇ ਕਰਕੇ ਰੇਟ ਬਾਜ਼ਾਰ ਦੇ ਵਿੱਚ ਬਹੁਤ ਡਾਊਨ ਹੋਏ ਹੈ। ਸਟਿਚਿੰਗ ਸਾਡੀ 8-10 ਦਿਨ ਦੇ ਲਈ ਬੰਦ ਹੈ।
ਹੂੰ
ਸਟਿਚਿੰਗ 1 ਤਰੀਕ 1 ਅਗਸਤ ਤੱਕ ਸਾਡੀ ਸਟਿਚਿੰਗ ਬੰਦ ਹੈ। ਫੈਕਟਰੀ ਸਾਡੀ ਕਲਰ ਹੋ ਰਹੀ ਹੈ, ਉੱਥੇ ਸਾਡਾ ਕਲਰ ਚੱਲ ਰਿਹਾ, ਪੇਂਟ ਤਿਆਰੀ ਚੱਲ ਰਹੀ ਹੈ ਸੀਜ਼ਨ ਦੇ ਲਈ।
ਪੂਰੀ ਤਿਆਰੀ ਚੱਲ ਰਹੀ ਹੈ ਸੀਜ਼ਨ ਲਈ।
ਆਫਰ ਇਹ ਹੈ ਜੀ, ਜਿਹੜਾ ਵੀ ਤੁਸੀਂ ਕੱਪੜਾ ਲਓਗੇ, ਜਿੰਨੇ MRP ਵਾਲਾ ਕੋਟ ਪੈਂਟ ਦਾ ਜਿਹੜਾ ਵੀ 2 ਪੀਸ 3 ਪੀਸ ਜੋ ਵੀ ਲਓਗੇ, ਅਗਰ ਤੁਸੀਂ 3 ਪੀਸ ਲਿੱਤਾ ਤਾਂ ਤੁਹਾਨੂੰ 3 ਪੀਸ ਫ੍ਰੀ ਹੈ, 2 ਪੀਸ ਲਿੱਤਾ ਤਾਂ ਤੁਹਾਨੂੰ 2 ਪੀਸ ਦਾ ਕੱਪੜਾ ਨਾਲ ਫ੍ਰੀ ਹੈ। ਉਸ ਰੇਂਜ ਦਾ ਹੀ ਹੋਣਾ ਚਾਹੀਦਾ।
ਜਿਹੜਾ ਮਰਜ਼ੀ ਬ੍ਰਾਂਡ ਲੈ ਲਈਏ, ਚਾਹੇ ਸੀਐਨਓ ਲੈ ਲਈਏ, ਰੇਮੰਡ ਲੈ ਲਈਏ।
ਭਾਜੀ ਸੀਆਰਾਮ, ਰੇਮੰਡ, ਕੈਡਨੀ ਜੋ ਮਰਜ਼ੀ ਲਓ। ਆਹ ਟਵੀਟ ਦਾ ਮਾਲ ਹੈ, ਜੈਕਟਾਂ ਬਣਦੀਆਂ ਪੂਰੇ ਸੀਜ਼ਨ ਦੇ ਵਿੱਚ। ਅੱਜ ਤੁਹਾਨੂੰ ਬਹੁਤ ਵੱਡੀ ਆਫਰ ਦੇਣ ਜਾ ਰਹੇ ਹਾਂ, ਇੱਕ ਜੈਕਟ ਦੇ ਨਾਲ ਇੱਕ ਜੈਕਟ ਦਾ ਕੱਪੜਾ ਫ੍ਰੀ ਮਿਲਾਂਗੇ। ਇੱਕ ਕੱਪੜੇ ਜੈਕਟ ਦੇ ਨਾਲ ਇੱਕ ਕੱਪੜਾ ਜੈਕਟ ਦਾ ਤੁਹਾਨੂੰ ਫ੍ਰੀ ਦੇਵਾਂਗੇ।
ਭਾਜੀ, ਪ੍ਰੀਮੀਅਮ ਕੁਆਲਿਟੀ ਹੈ ਇਹ।
ਇਹ ਪ੍ਰੀਮੀਅਮ ਹੀ ਹੁੰਦੀ ਹੈ ਭਾਜੀ। ਸਾਡੇ ਕੋਲ ਹੋਲੈਂਟਰੀ ਦਾ ਬ੍ਰਾਂਡ ਹੈ, ਬਹੁਤ ਵੱਡਾ ਬ੍ਰਾਂਡ ਹੈ, ਚੈੱਕ ਕਰੋ ਤੁਸੀਂ, ਹੋਲਮਾਰਕ ਲੱਗਿਆ।
ਸੋ ਆਜੋ, ਸਾਡੇ ਭਰਾਵਾਂ ਦੇ ਬਹੁਤ ਵੱਡੇ ਫਾਇਦੇ ਜੀ। ਇਹ ਆਫਰ ਹੈਗੀ ਆ 28 ਜੁਲਾਈ ਤੋਂ ਲੈ ਕੇ 3 ਅਗਸਤ ਤੱਕ, 7 ਦਿਨ ਬਹੁਤ ਵੱਡੇ ਫਾਇਦੇ ਹੋਣੇ ਆ। ਇਹ 500 ਰੁਪਏ ਦੀ ਟੀ-ਸ਼ਰਟ ਆ ਵੈਸੇ ਬਾਜ਼ਾਰ 'ਚ ਇਹ।
ਇਹ ਬਾਜ਼ਾਰ 'ਚ ਜਿੰਨੇ ਦੀ ਵੀ ਹੈ, 249 ਦੀ ਟੀ-ਸ਼ਰਟ ਹੈ।
ਚੱਕ ਦਿਓ ਫੱਟੇ ਫੇ।
ਇਹ ਦੋ ਟੀ-ਸ਼ਰਟਾਂ ਨਾਲ ਇੱਕ ਟੀ-ਸ਼ਰਟ ਫ੍ਰੀ ਹੈ, ਦੋ ਟੀ-ਸ਼ਰਟਾਂ ਨਾਲ ਇੱਕ ਟੀ-ਸ਼ਰਟ ਫ੍ਰੀ ਹੈ।
ਭਾਜੀ, ਇਹ ਤਾਂ ਉਦਾਂ ਹੀ ਅੱਧੇ ਰੇਟਾਂ ਹੀ ਸੀ ਪਹਿਲਾਂ ਹੀ।
ਲੇਕਿਨ ਮਾਲ ਥੋੜ੍ਹਾ ਜਿਹਾ ਹੀ ਹੈ, ਜਿੰਨਾ ਕੁ ਹੈਗਾ ਉਨਾ ਕੁ ਅਸੀਂ ਦੇ ਦਿਆਂਗੇ।
ਚਾਹੇ ਗੱਭਰੂ ਵਾਲੀ ਲੈ ਜਾਓ, ਚਾਹੇ ਤੁਸੀਂ ਲੈ ਜਾਓ ਅਮਰੀਕਾ ਵਾਲੀ, ਚਾਹੇ ਤੁਸੀਂ ਲੈ ਜਾਓ ਕੈਨੇਡਾ ਵਾਲੀ। ਹੁਣ ਮਾਮੇ ਤੋਂ, ਫੁੱਫੜ ਤੋਂ, ਭੂਆ ਤੋਂ, ਚਾਚੇ ਤੋਂ ਬਾਹਰੋਂ ਕੱਪੜੇ ਮੰਗਵਾਉਣ ਦੀ ਲੋੜ ਨਹੀਂ। ਖਾਸ ਤੌਰ ਤੇ ਟੀ-ਸ਼ਰਟਾਂ Uncle Om ਤੇ ਕੌਡੀਆਂ ਦੇ ਭਾਅ ਰੇਟ ਕਰ ਦਿੱਤੇ। ਜੋ ਰੇਟ ਤੁਹਾਨੂੰ Uncle Om, Moga Road, Baghapurana ਦੇ ਰਿਹਾ, ਇਹ ਰੇਟ ਨਹੀਂ ਕਿਤੇ ਮਿਲਣੇ। ਯਾਦ ਰੱਖਿਓ, 28 ਜੁਲਾਈ ਤੋਂ ਲੈ ਕੇ 3 ਅਗਸਤ ਤੱਕ 7 ਦਿਨ ਬਹੁਤ ਵੱਡੇ ਫਾਇਦੇ ਹੋਣੇ।